ਅੱਜ ਅਸੀਂ ਗੱਲ ਕਰ ਰਹੇ ਹਾਂ ਟਿੱਲਾ ਬ੍ਰਹਮਨਾਥ ਦੀ, ਜੋ ਲੋਕਾਂ ਤੇ ਇਤਿਹਾਸ ਦੀ ਨਜ਼ਰ ਤੋਂ ਹਮੇਸ਼ਾ ਹੀ ਬਿਰਬਾ ਰਿਹਾ। ਇਹ ਇੱਕ ਬਹੁਤ ਪ੍ਰਾਚੀਨ ਟਿੱਲਾ ਹੈ, ਜਿਸ ਨੂੰ ਇਕਾਂਤ ਵਾਸਤੇ ਰੋਹੀ ਬੀਆਬਾਨ ਵਿੱਚ ਕਦੇ ਸਮਾਧੀ ਲੀਨ ਹੋਣ ਲਈ ਪ੍ਰਮੁੱਖ ਨਾਥ ਜੋਗੀ ਬ੍ਰਹਮਨਾਥ ਨੇ ਚੁਣਿਆ ਸੀ। ਬ੍ਰਹਮਨਾਥ ਅਸਲ ਵਿੱਚ ਗੋਰਖ ਪੰਥ ਦਾ ਇੱਕ ਪ੍ਰਮੁੱਖ ਜੋਗੀ ਸੀ। ਗੋਰਖਨਾਥ ਦੇ ਚੇਲੇ ਚਰਪਟਨਾਥ ਤੇ ਰਤਨਨਾਥ ਪ੍ਰਸਿੱਧ ਸਨ ਤੇ ਕਈ ਧਾਰਨਾਵਾਂ ਅਨੁਸਾਰ ਰਤਨਨਾਥ ਜੋਗੀ ਇੱਕ ਚੰਗੇ ਕਵੀ ਵੀ ਸਨ। ਕਈ ਇਤਿਹਾਸਕਾਰ ਉਹਨਾਂ ਨੂੰ ਮਛੰਦਰਨਾਥ ਦਾ ਚੇਲਾ ਵੀ ਮੰਨਦੇ ਹਨ। ਜੋਗੀ ਰਤਨਨਾਥ ਦਾ ਸਮਾਂ 1000 ਤੋਂ 1200 ਈਸਵੀ ਵਿੱਚ ਮੰਨਿਆ ਜਾਂਦਾ ਹੈ। ਇੱਕ ਧਾਰਨਾ ਅਨੁਸਾਰ ਉਹ ਬਠਿੰਡੇ 'ਚ ਜੰਮਪਲ ਸਨ। ਆਪ ਜੀ ਨੂੰ ਹਾਜੀ ਰਤਨ ਜਾਂ ਬਾਬਾ ਰਤਨ ਵੀ ਕਿਹਾ ਜਾਂਦਾ ਸੀ। ਬਠਿੰਡੇ ਵਿੱਚ ਰਤਨਨਾਥ ਦੀ ਸਮਾਧ ਵੀ ਮੌਜੂਦ ਹੈ। ਉਹਨਾਂ ਦੀ ਹਰਮਨ ਪਿਆਰਤਾ ਕਾਰਨ ਹੀ ਸੂਫੀ ਮਤ ਦੇ ਸਮੇਂ ਉਹਨਾਂ ਨੂੰ ਰਤਨ ਹਾਜੀ ਵੀ ਕਿਹਾ ਗਿਆ। ਉਹ ਨਾਥ ਮਤ ਬ੍ਰਹਮਨਾਥ ਜੋਗੀ ਰਤਨਨਾਥ ਦੇ ਪ੍ਰਸਿੱਧ ਚੇਲੇ ਸਨ। ਉਹਨਾਂ ਨੇ ਕਹਿੰਦੇ ਹਨ ਕਿ ਬਠਿੰਡਾ ਦੇ ਨਜ਼ਦੀਕ ਇਸ ਸਥਾਨ ਤੇ ਰੋਹੀ ਵਿੱਚ ਇਕਾਂਤ ਵਿੱਚ ਸਮਾਧੀ ਲਾਈ ਤੇ ਟਿੱਲਾ ਸਥਾਪਿਤ ਕੀਤਾ। ਇਹਨਾਂ ਦੀ ਰਚਨਾ ਪੋਥੀ ਰਤਨ ਗਿਆਨ ਮਿਲਦੀ ਹੈ, ਜਿਸ ਤੋਂ ਰਤਨਨਾਥ ਦੀ ਮਛੰਦਰਨਾਥ ਨਾਲ ਹੋਈ ਗੋਸ਼ਟ ਤੋਂ ਇਲਾਵਾ ਕਾਫੀ ਜਾਣਕਾਰੀ ਮਿਲਦੀ ਹੈ। ਤਕਰੀਬਨ 800 ਤੋਂ 900 ਸਾਲਾਂ ਬਾਅਦ ਅੱਜ ਵੀ ਇਹ ਪੁਰਾਣਾ ਮਿੱਟੀ ਦਾ ਟਿੱਲਾ ਇੱਥੇ ਮੌਜੂਦ ਹੈ, ਜੋ ਹੌਲੀ ਹੌਲੀ
ਇਹ ਮਹੰਤ ਜੀ, ਤੁਹਾਡੇ ਕੋਲੇ ਕਦੋਂ ਕੁ ਦੀ ਜਗ੍ਹਾ ਇਹ, ਮਤਲਬ ਜਿਹੜੀ ਜਗ੍ਹਾ ਹੈ, ਕਿੰਨਾ ਕੁ ਪੁਰਾਣਾ ਹੈ, ਕੀ ਹੈ, ਟਿੱਲਾ ਹੈ, ਕੀ ਹੈ?
ਸਾਡੇ ਕੋਲੇ ਦਾ ਵੀ ਹੈ ਜੀ, ਆਪਣੀ ਸੁਰਤ ਦਾ ਵੀ 50 ਸਾਲਾਂ ਦਾ ਕਹਿੰਦੇ ਆ ਜੀ।
ਠੀਕ ਹੈ।
ਪਹਿਲਾਂ ਦਾ ਵੀ ਐਂ ਨਹੀਂ ਪਤਾ ਕਿੰਨੇ ਚਿਰ ਦਾ।
ਅੱਛਾ, ਮਤਲਬ ਤੁਹਾਡੇ ਦਾ ਵੀ ਬਹੁਤ ਪੁਰਾਣਾ ਹੈ ਜਗ੍ਹਾ।
ਹਾਂ, ਵੀ ਆਪਣੀ ਉਮਰ ਤਾਂ 40 45 ਸਾਲਾਂ ਦੀ, 50 ਦੀ।
ਠੀਕ ਹੈ, ਠੀਕ ਹੈ।
ਉਹ ਪੁਰਾਣਾ ਦਾ ਆ।
ਅੱਛਾ, ਮਤਲਬ ਬਹੁਤ ਪੁਰਾਣਾ, ਪੀੜ੍ਹੀਆਂ ਦਾ, ਮਤਲਬ ਬਜ਼ੁਰਗ ਦੱਸਦੇ ਬਹੁਤ ਜ਼ਿਆਦਾ ਪੁਰਾਣਾ।
ਬਹੁਤ ਸ਼ਰਧਾ ਵਾਲਾ ਥਾਂ ਜੀ।
ਅੱਛਾ, ਸ਼ਰਧਾ ਵਾਲੀ ਜਗ੍ਹਾ ਪੂਰੀ, ਮਤਲਬ ਸਾਧੂ ਸੰਤ ਬੈਠਦੇ ਆਉਂਦੇ ਸੀ ਇੱਥੇ।
ਵੀ ਸ਼ਕਤੀ ਵਾਲਾ ਥਾਂ ਹੈਗਾ ਪੂਰਾ।
ਸ਼ਕਤੀ।
ਟਿੱਲੇ ਦੇ ਨਾਲ ਹੀ ਕੁਦਰਤੀ ਰੂਪ ਵਿੱਚ ਛੱਪੜੀ ਮੌਜੂਦ ਸੀ, ਜਿਸ ਤੋਂ ਨਾਥ ਲੋਕ ਇਕਾਂਤਵਾਸ ਵਿੱਚ ਪਾਣੀ ਦਾ ਇਸਤੇਮਾਲ ਕਰਦੇ ਸਨ। ਹੌਲੀ-ਹੌਲੀ ਸਮੇਂ ਨਾਲ ਇੱਥੇ ਪਸ਼ੂ ਪੰਛੀ ਤੇ ਰੁੱਖਾਂ ਦੀ ਭਰਮਾਰ ਹੋਣ ਲੱਗੀ
ਇਹ ਵਿਵਸਥਾ ਸੀਗੀ ਜੀ ਉਹਦਾ।
ਤੇ ਇਸ ਰੋਹੀ ਬੀਆਬਾਨ ਵਿੱਚ ਵੀ ਜ਼ਿੰਦਗੀ ਧੜਕਣ ਲੱਗੀ।
ਅੱਛਾ।
ਹੁਣ ਦੇ ਲੋਕਾਂ ਅਨੁਸਾਰ
ਖੇਤਾਂ ਵਾਲੇ ਜਾਂ ਘਰਾਂ ਘੁਰਾਂ ਵਾਲੇ ਵੀ ਵਰਤਦੇ?
ਕਾਫੀ ਸਮਾਂ ਪਹਿਲਾਂ ਤੱਕ ਸਭ ਲੋਕ ਇੱਥੋਂ ਪਾਣੀ ਦਾ, ਨੇੜੇ ਤੇੜੇ ਪਿੰਡਾਂ ਵਾਲੇ ਵੀ ਕਾਫੀ ਲੋਕ ਇੱਥੋਂ ਪਾਣੀ ਦਾ ਜਾਂ ਖੇਤਾਂ ਵਾਲੇ ਇੱਥੋਂ ਹੀ ਪਾਣੀ ਦਾ ਇਸਤੇਮਾਲ ਕਰਦੇ ਰਹੇ ਹਨ।
ਸਾਰੇ ਮਤਲਬ ਪਸ਼ੂ ਸਾਰਿਆਂ ਦਾ ਇੱਥੇ ਖੂਹੀ ਟਾਈਪ ਹੀ ਸੀ ਮਤਲਬ ਪੁਰਾਣਾ ਵੀ ਹੈ। ਤਾਂ ਸਾਰੇ ਆਮ ਲੋਕ।
ਇਹ ਉਹ ਸਥਾਨ ਹੈ ਜੀ ਜਿੱਥੇ ਕਹਿੰਦੇ ਆ ਬ੍ਰਹਮਨਾਥ ਨੇ ਆ ਕੇ ਭਗਤੀ ਕੀਤੀ ਸੀ, ਇੱਥੇ ਸਮਾਧੀ ਲੀਨ ਹੋਏ ਸੀਗੇ। ਵੈਸੇ ਵੀ ਕਹਿੰਦੇ ਰਤਨਨਾਥ ਜਿਹੜੇ ਬਠਿੰਡਾ ਵਿਖੇ ਉਹਨਾਂ ਦੀ ਆਪਾਂ ਮੰਨਦੇ ਹਾਂ ਦਰਗਾਹ ਵੀ ਹੈ, ਜਿਨ੍ਹਾਂ ਨੂੰ ਹਾਜੀ ਰਤਨ ਕਿਹਾ ਜਾਂਦਾ, ਉਹਨਾਂ ਦੇ ਚੇਲੇ ਸੀਗੇ ਬ੍ਰਹਮਨਾਥ। ਉਹਨਾਂ ਨੇ ਇਸ ਜਗ੍ਹਾ ਤੇ, ਇਕਾਂਤ ਜਗ੍ਹਾ ਤੇ ਆ ਕੇ ਇਸ ਡੇਰੇ ਨੂੰ ਤਕਰੀਬਨ ਅੱਜ ਤੋਂ ਜੇ ਅਸੀਂ ਗੱਲ ਕਰੀਏ ਬ੍ਰਹਮਨਾਥ ਦਾ ਸਮਾਂ 1000 ਤੋਂ 1200 ਤੱਕ ਇਤਿਹਾਸਕਾਰ ਮੰਨਦੇ ਆ ਕਿ ਅੱਜ ਤੋਂ ਤਕਰੀਬਨ 1500 ਸਾਲ ਪਹਿਲਾਂ ਇੱਥੇ ਆ ਕੇ ਇਹਨਾਂ ਨੇ ਇੱਕ ਮਿੱਟੀ ਦਾ ਕੱਚਾ ਟਿੱਲਾ ਬਣਾਇਆ ਸੀ, ਜਿੱਥੇ ਜੋਗੀਆਂ ਨੂੰ ਸ਼ਾਂਤੀ ਲਈ, ਕਿਉਂਕਿ ਉਸ ਸਮੇਂ ਸਾਰਾ ਏਰੀਆ ਰੋਹੀ ਬੀਆਬਾਨ ਸੀ, ਦੂਰ ਦੂਰ ਤੱਕ ਕਿਤੇ ਕੁਝ ਨਹੀਂ ਸੀ, ਤਾਂ ਆਪਦੀ ਸਮਾਧੀ ਲਈ ਜਾਂ ਇਕਾਂਤ ਲਈ ਜੋਗੀ ਜਿਹੜੇ ਆ ਇੱਥੇ ਆਉਂਦੇ ਸੀਗੇ। ਉਸ ਤੋਂ ਬਾਅਦ ਹੌਲੀ ਹੌਲੀ ਜਿਹੜੇ ਜੋਗੀਆਂ ਦਾ ਜਿਹੜਾ ਧਿਆਨ ਆ ਜ਼ਿਆਦਾ, ਜਿਹੜਾ ਡੇਰਾ ਇੱਕ ਪੱਕਾ ਪਿੰਡ ਦੇ ਅੰਦਰ ਹੈਗਾ ਗਾ ਉੱਥੇ, ਉਸ ਤੋਂ ਬਾਅਦ ਅਗਲੇ ਜਿਹੜੇ ਗੁਰੂ ਇਹਨਾਂ ਦੇ ਰਹਿਣੇ ਸ਼ੁਰੂ ਹੋ ਗਏ, ਤਾਂ ਹੌਲੀ ਹੌਲੀ ਸਿੱਖ ਮੱਤ ਦੇ ਆਉਣ ਨਾਲ ਜਿਹੜੇ ਕਹਿੰਦੇ ਹੈਗੇ ਇਹ ਡੇਰਾ ਬੇਆਬਾਦ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਲੋਕਾਂ ਦਾ ਜਿਹੜਾ ਧਿਆਨ ਸੀ ਉਦਾਸੀਨ ਮੱਤ ਤੋਂ ਘਟ ਗਿਆ। ਦੂਸਰੀ ਗੱਲ, ਇਸ ਏਰੀਏ 'ਚ ਜਿਵੇਂ ਜਿਵੇਂ ਚਹਿਲ ਪਹਿਲ ਹੁੰਦੀ ਗਈ, ਜਿਵੇਂ ਉਹ ਰੋਹੀ ਬੀਆਬਾਨ ਤੇ ਜਿਹੜੀ ਇਕਾਂਤ ਆ ਉਹ ਘਟਦੀ ਗਈ, ਤਾਂ ਹੌਲੀ ਹੌਲੀ ਜਿਹੜਾ ਇਹ ਡੇਰਾ ਸੁੰਨਾ ਹੋ ਗਿਆ। ਪਰ ਅੱਜ ਵੀ ਇਸ ਦੇ ਜਿਹੜੇ ਤੁਸੀਂ ਸਥਾਨ ਆ ਮੌਜੂਦ ਆ, ਬਿਲਕੁਲ ਅੱਜ ਵੀ ਕੱਚਾ ਉਹ ਟਿੱਲਾ ਉਸੇ ਤਰ੍ਹਾਂ ਮੌਜੂਦ ਆ, ਉਸ ਨੂੰ ਤੁਸੀਂ ਅੱਜ ਵੀ ਦੇਖ ਸਕਦੇ ਹੋ। ਕਾਫੀ ਅਰਸਾ ਬਾਅਦ ਬਾਬਾ ਯੋਗੀ ਚੇਤਨਨਾਥ, ਜੋ ਕਿ ਬ੍ਰਹਮਨਾਥ ਦੇ ਚੇਲਿਆਂ ਵਿੱਚੋਂ ਸਨ, ਉਹਨਾਂ ਨੇ ਪੱਕਾ ਪਿੰਡ ਦੇ ਸਥਾਨ 'ਤੇ ਇੱਕ ਡੇਰਾ ਸਥਾਪਿਤ ਕੀਤਾ, ਜੋ ਵਸੋਂ ਹੋਣ ਤੇ ਪਿੰਡ ਵਸਣ ਨਾਲ ਅੱਗੇ ਚੱਲਦਾ ਰਿਹਾ ਤੇ ਇਹ ਡੇਰਾ ਅੱਜ ਵੀ ਮੌਜੂਦ ਹੈ, ਜਿਸ ਨੂੰ ਅੱਜ ਵੀ ਪਿੰਡ ਵਿੱਚ ਨਾਥਾਂ ਵਾਲਾ ਡੇਰਾ ਕਿਹਾ ਜਾਂਦਾ ਹੈ।
ਆਹ ਦੇਖ ਸਾਰਾ। ਇਹ ਤਾਂ ਹੁਣ ਇਹਨਾਂ ਸੰਤਾਂ ਨੇ ਸਾਰਾ ਉੱਚਾ ਚੱਕ ਕੇ ਬਣਾਤਾ।
ਹੂੰ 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 ਉਧਰ ਹੈ।
ਆਹ ਗੇਟ ਸੀਗਾ ਜਣਾ। ਆਹ ਗੇਟ ਸੀ, ਉਹ ਪੁਰਾਣੀ ਖੂਹੀ। ਜਦੋਂ ਬਾਹਰ ਨਿਕਲ ਜੇ ਉਹਦੀ ਵੀ ਉਹ ਕਰ
ਠੀਕ ਆ, ਇੱਕ ਮਿੰਟ ਖੋਲ ਕੇ।
ਬੋਲਣਾ।
ਹਾਂ ਹਾਂ।
ਹਾਂ, ਮਤਲਬ ਆਹ ਸੀ ਜਿਹੜੇ ਵੱਡੇ ਵੱਡੇ ਸੰਤ ਨਾਥ ਸੀਗੇ ਪਹਿਲਾਂ ਵਾਲੇ।
ਅੱਛਾ।
ਤਾਂ ਮਤਲਬ ਆਹ ਗੇਟ ਰਾਹੀਂ ਉਹ ਪੁਰਾਤਨ ਜਿਹੜੀ ਖੂਹੀ ਉੱਥੇ ਇਸ਼ਨਾਨ ਕਰਦੇ ਹੁੰਦੇ ਸੀ।
ਠੀਕ ਆ।
ਠੀਕ ਹੈ।
ਉਹ ਖੂਹੀ ਆ ਗਈ।
ਹਾਂ, ਇਹ ਮਤਲਬ ਖੂਹੀ ਉਹ ਹੁੰਦੀ ਸੀ, ਇਹ ਛੱਪੜ ਬਹੁਤ ਵਧੀਆ ਸਿਸਟਮ ਸੀ।
ਠੀਕ ਆ।